ਵਾਇਰੂ ਜੀ ਦਾ ਖਾਲਸਾ ਵਾਇਰੂ ਜੀ ਕੀ ਫਤਿਹ ਅੱਜ 41ਵਾਂ ਕੱਲੂਪਰਾ ਜਿਹੜਾ ਕਿ ਸਿੱਖ ਕੌਮ ਦੇ ਉੱਤੇ ਕਾਲ ਤਲ ਸਾਫ ਤੇ ਅਟੈਕ ਕੀਤਾ ਗਿਆ ਸੀ ਸਰਕਾਰ ਵੱਲੋਂ ਉਹ ਅੱਜ ਗੁਰਦੁਆਰਾ ਜੀ ਫਤਿਹਗੜ੍ਹ ਸਾਹਿਬ ਸੋਚੀ ਮੈਨੇਜਮੈਂਟ ਤੇ ਲੋਕਮੀ ਖਾਲੀ ਦਲ ਵੱਲੋਂ ਬਣਾਇਆ ਗਿਆ ਕਿਉਂਕਿ ਹਰ ਸਾਲ ਦੀ ਤਰ੍ਹਾਂ ਜਦੋਂ ਚੀਜ਼ਾਂ ਨੂੰ ਯਾਦ ਕਰਦੇ ਆਂ ਜਿਹੜੇ ਜਨਮ ਨੇ ਅੱਲੇ ਹੁੰਦੇ ਨੇ ਔਰ ਸਰਕਾਰਾਂ ਨੂੰ ਹਮੇਸ਼ਾ ਇਹਦੀ ਗੋਸ਼ੀ ਜਲ ਨਹੀਂ ਪੈਂਦੀ ਐ ਇਸ ਦਿਨ ਆ ਕੇ ਔਰ 17 ਪੁੱਤਰੀਆਂ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਐ ਸਿੱਖ ਕੌਮ ਦਾ ਉਸ ਟਾਈਮ ਉੱਤੇ ਸਰਕਾਰ ਨੇ ਔਰ ਮੈਂ ਇਹ ਮੰਗ ਕਰਦਾ ਐ ਕਿ ਸਰਕਾਰਾਂ ਨੇ ਜਿੱਥੇ ਐਜीडी ਘਰਾਵੀਆਂ ਹਰਕਤਾਂ ਕੀਤੀਆਂ ਨੇ ਉਹਨਾਂ ਅੰਗਿਆ ਨੂੰ ਅਜੇ ਤੱਕ ਵੀ ਜਿਹੜੀ ਸਜਾਵਾਂ ਨਹੀਂ ਮਿਲੀਆਂ ਉਹਨਾਂ ਨੂੰ ਸਜਾਵਾਂ ਮਿਲਣੀਆਂ ਚਾਹੀਦੀਆਂ ਨੇ ਔਰ ਮਿਲਟਰੀ ਦੇ ਜਿੱਥੇ ਸਰਕਾਰ ਨੇ ਇਹ ਆਰਡਰ ਦੇ ਕੇ ਮਿਲਟਰੀ ਤੋਂ ਇਹ ਕੰਮ ਕਰਾਇਆ ਹੈ ਮੈਂ ਕਹਿੰਦਾ ਬਹੁਤ ਨਿੰਦਣਯੋਗ ਹੈ ਔਰ ਹਮੇਸ਼ਾ ਦਸਤਾਰ ਦੀ ਜਿਹੜੀ ਸੁਭਾਲ ਹੈ ਉਹ ਸਾਨੂੰ ਕਰਨੀ ਚਾਹੀਦੀ ਹੈ ਔਰ ਮੈਂ ਸਮੁੱਚੇ ਜਿਹੜੇ ਸਾਡੇ ਸ਼ਹੀਦ ਨੇ ਅੱਜ ਦੇ ਦਿਹਾੜੇ ਦੇ ਸਾਰੇ ਸਰਦਾਰਾਂ ਦੇ ਸਨਮਾਨ ਭੇਟ ਕਰਦਾ ਹੋਇਆ ਪਤੇ ਆ ਦੀ ਦਰਬਾਰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 41 ਸਾਲ ਦਾ ਸਮਾਂ ਹੋ ਗਿਆ ਜਦੋਂ ਅੱਜ ਤੋਂ 41 ਸਾਲ ਪਹਿਲਾਂ ਉਸ ਸਮੇਂ ਕਾਂਗਰਸ ਦੇ ਵੱਡੇ ਲੀਡਰ ਨੇ ਰਾਜ ਸ਼ਕਤੀ ਦੇ ਜ਼ੋਰ ਨਾਲ ਜ਼ਬਰ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਔਰ ਹਰਮੰਦਰ ਸਾਹਿਬ ਤੇ ਨਿਹੱਥੇ ਸਿੱਖਾਂ ਤੇ ਸਿੰਘਾਂ ਸਿੰਘਣੀਆਂ ਤੇ ਉਸ ਸਮੇਂ ਜਿਹੜਾ ਜ਼ੁਲਮ ਜ਼ਬਰ ਔਰ ਹਮਲਾ ਕੀਤਾ ਔਰ ਜਿੱਥੇ ਸਰਬੱਤ ਦੇ ਭਲੇ ਦੀ ਹਮੇਸ਼ਾ ਅਰਦਾਸ ਹੁੰਦੀ ਆ ਉਸ ਧਰਤੀ ਨੂੰ ਨਿਹੱਥੇ ਸਿੱਖਾਂ ਦੇ ਖੂਨ ਨਾਲ ਉਸ ਸਮੇਂ ਦੇ ਹਕਮਰਾਨਾਂ ਨੇ ਲਾਲ ਔਰ ਲਾਲ ਕੀਤਾ ਸੋ ਅੱਜ ਮੈਂ ਸਮਝਦਾ 41 ਸਾਲ ਵੱਧ ਵੀ ਹਰ ਸਿੱਖ ਜਿਹੜਾ ਆਪਣੇ ਸੀਨੇ ਦੇ ਅੰਦਰ ਦਰਦ ਲੈ ਕੇ ਇਸ ਧਰਤੀ ਦੇ ਉੱਤੇ ਘੁੰਮ ਰਿਹਾ ਅੱਜ ਸੂਚੇ ਸਿੱਖ ਜਿਨੇ ਵੀ ਦੁਨੀਆ ਭਰ ਦੇ ਵਿੱਚ ਵੱਸਦੇ ਨੇ ਜਿੱਥੇ ਅੱਜ ਉਹਨਾਂ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਨੇ ਉਸ ਸਮੇਂ ਜਿਹੜੀਆਂ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆਨ ਲਈ ਸ਼ਾਨ ਲਈ ਔਰ ਗੁਰਦੁਆਰਿਆਂ ਦੇ ਉੱਤੇ ਜੋ ਹਮਲੇ ਕਰ ਰਹੇ ਸੀ ਉਹਨਾਂ ਦੇ ਲਈ ਲੜਦੇ ਆਪਣੀਆਂ ਪਰਵਾਨੀਆਂ ਕੀਤੀਆਂ ਉਹਨਾਂ ਨੂੰ ਜਿੱਥੇ ਅਸੀਂ ਅੱਜ ਸਾਰੇ ਸਜਦਾ ਕਰਦੇ ਹਾਂ ਮੈਂ ਸਮਝਦਾ ਅੱਜ ਵੀ ਉਹਨਾਂ ਸਰਕਾਰਾਂ ਤੋਂ ਅੱਜ ਜਿਹੜੇ ਪਰਿਵਾਰ ਜਿਨ੍ਹਾਂ ਦੇ ਨਾਲ ਉਸ ਸਮੇਂ ਜ਼ਬਰ ਹੋਇਆ ਜਿਨ੍ਹਾਂ ਦੇ ਪਰਿਵਾਰ ਰੁਲੇ ਜਿਨ੍ਹਾਂ ਦੇ ਪਰਿਵਾਰਾਂ ਦੇ ਜੀ ਗਏ ਅੱਜ ਤੱਕ ਵੀ ਸਰਕਾਰਾਂ ਨੇ ਉਹਨਾਂ ਨੂੰ ਇਨਸਾਫ਼ ਨਹੀਂ ਦਿੱਤਾ ਅਸੀਂ ਉਸ ਇਨਸਾਫ਼ ਦੀ ਜਿੱਥੇ ਮੰਗ ਕਰਦੇ ਹਾਂ ਉੱਥੇ ਅਸੀਂ ਪਰਮ ਪਿਤਾ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਜਿੱਥੇ ਉਹਨਾਂ ਜਿਹੜੀਆਂ ਰੂਹਾਂ ਨੂੰ ਸ਼ਾਂਤੀ ਦੇਵੇ ਦੀ ਪਰਮਾਤਮਾ ਉੱਥੇ ਜਿਹੜੇ ਉਹਨਾਂ ਦੇ ਪਰਿਵਾਰ ਨੇ ਉਹਨਾਂ ਪਰਿਵਾਰਾਂ ਨੂੰ ਵੀ ਹਮੇਸ਼ਾ ਪਰਮਾਤਮਾ ਚਰਦੀ ਕਲਾ 'ਚ ਰੱਖੇ ਇਹ ਸਾਡੀ ਅੱਜ ਅਰਦਾਸ ਆ ਸਮੂੱਚੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਟਾਫ ਨੇ ਅਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆ ਸ਼੍ਰੀ ਅਖੰਡਪਾਤ ਸਾਹਿਬ ਦੇ ਔਗ ਪਾ ਕੇ ਅਰਦਾਸ ਕੀਤੀ ਗਈ ਹੈ ਸੋ ਪ੍ਰਮਾਤਮਾ ਸਾਰੀ ਸੰਗਤ ਦੀ ਜਿਹੜੀ ਅਰਦਾਸ ਹੈ ਉਹ ਅਰਦਾਸ ਨੂੰ ਕਬੂਲ ਕਰਨਗੇ ਸੋ ਇਸ ਕਰਕੇ ਸਾਰਿਆਂ ਦਾ ਜਿੰਦੀ ਵੀ ਸੰਗਤ ਪੰਥੀ ਸਾਹਿਬ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਨਮਾਨ ਜੋਗ ਗੁਰੂ ਖਾਲਸਾ ਜੀ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਹੀਦਾਂ ਦੀ ਪਵਿੱਤਰ ਧਰਤੀ ਗੁਰਦੁਆਰਾ ਸ੍ਰੀ ਫਤਿਹਗੜ ਸਾਹਿਬ ਸ਼ਹੀਦੀ ਸਥਾਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੂਹ ਇਲਾਕੇ ਦੀਆਂ ਸੰਗਤਾਂ ਨੇ ਆਪਣੇ ਜੂਨ 1984 ਦੇ ਜਗਮਾਂ ਨੂੰ ਜੋ ਹਲੇ ਤੱਕ ਵੀ ਹੱਲੇ ਨੇ ਉਸ ਦਰਦ ਨੂੰ ਆਪਣੇ ਜਹਿਨ ਚ ਵਸਾ ਕੇ ਟਰਕੇ ਬਾਣੇ ਦੇ ਸ੍ਰੀ ਅਖੰਡ ਜਾਪ ਆਰੰਭ ਕਰਾਏ ਹਨ ਜੋ ਜੂਨ 1984 ਦੇ ਵਿੱਚ ਭਾਰਤ ਦੇ ਯਾਲਮ ਹਕੂਮਤ ਨੇ ਢੈਂਕਾ ਤੋਪਾਂ ਦੇ ਨਾਲ ਸ੍ਰੀ ਦਰਬਾਰ ਸਾਹਿਬ ਦੇ ਉੱਪਰ ਹਮਲਾ ਕੀਤਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਟੈਟ ਡੈਰੀ ਕੀਤਾ ਇਸ ਤੋਂ ਇਲਾਵਾ ਪੰਜਾਬ ਦੇ ਇਤਿਹਾਸਿਕ ਸੈਂਤੀ ਹੋਰ ਗੁਰੂ ਘਰਾਂ ਦੇ ਉੱਤੇ ਵੀ ਹਮਲਾ ਕੀਤਾ ਉਸ ਜੈ ਦਰਦ ਨੂੰ ਆਪਣੇ ਹਿਰਦੇ ਵਿੱਚ ਵਸਾਉਂਦਿਆਂ ਹੋਇਆਂ ਅੱਜ ਵੀ ਉਹਨਾਂ ਸ਼ਹੀਦਾਂ ਨੂੰ ਅਸੀਂ ਯਾਦ ਕਰਦੇ ਹਾਂ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਬਾਅਦ ਅਸੀਂ ਇਹ ਅਰਦਾਸ ਕਰਦੇ ਹਾਂ ਜਿਨ੍ਹਾਂ ਪਰਿਵਾਰਾਂ ਨੇ ਕੁਰਬਾਨੀਆਂ ਦਿੱਤੀਆਂ ਉਹਨਾਂ ਨੂੰ ਇਨਸਾਫ ਦੇਣਾ ਚਾਹੀਦਾ ਔਰ ਉਹਨਾਂ ਦੀ ਬਾ ਖੜਨੀ ਚਾਹੀਦੀ ਆ ਸੁਮੱਚੇ ਪੰਥ ਨੂੰ ਚੜ੍ਹਦੀ ਕਲਾ ਦੇ ਨਾਲ ਸੋ ਇਹਨਾ ਨਾ ਜੂਨ 1984 ਭੁੱਲੇ ਆਤ ਨਾ ਭੁੱਲਣਯੋਗ ਹੈ ਨਾ ਬਖਸ਼ਣਯੋਗ ਹੀ ਹੈ ਸੋ ਸਾਧ ਸੰਗਤ ਜੀ ਜੋ ਸਮੇ ਹੋਇਆ 1 ਜੂਨ ਤੋਂ ਲੈ ਕੇ 6 ਜੂਨ ਤੱਕ ਸਿੱਖਾਂ ਦਾ ਤੀਜਾ ਖੱਲੂ ਘਾਰਾ ਵਾਪਰਿਆ ਉਸ ਦਰਦ ਨੂੰ ਆਪਣੇ ਜਹਿਨ ਚ ਬਸਾਉਂਦਿਆ ਹੋਇਆ ਅਸੀਂ ਗੁਰੂ ਸ੍ਰੀ ਫਤਿਹਗੜ ਸਾਹਿਬ ਦੀ ਧਰਤੀ ਤੇ ਸਾਰੇ ਜੁੜ ਮਿਲ ਬੈਠੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੱਚੇ ਕੌਮ ਨੂੰ ਮੈਂ ਇਹ ਬੇਨਤੀ ਕਰਾਂਗਾ ਅਮਰ ਝਕੋ ਸਿੰਘ ਸਖਜੋ ਨਸਿਆਂ ਦਾ ਤਿਆਗ ਕਰੋ ਔਰ ਸ਼ਹੀਦਾਂ ਦੇ ਨਾਲ ਜੁੜ ਕਰਕੇ ਚੜ੍ਹਦੀ ਕਲਾ ਦੇ ਵਿੱਚ ਕੌਮ ਦੀ ਸੇਵਾ ਜਿਵੇਂ ਜੂਨ 1984 ਦੇ ਵਿੱਚ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਅਮਰ ਸ਼ਹੀਦ ਬਾਬਾ ਭਾਈ ਅਮਰੀਕ ਸਿੰਘ ਜੀ ਅਤੇ ਜਰਨਲ ਸਵੇਗ ਸਿੰਘ ਜੀ ਬਾਬਾ 18 ਸਿੰਘ ਜੀ अनेका ਹੋਰ ਸਿੰਘਾਂ ਸਿੰਘਣੀਆਂ ਨੇ ਚੜ੍ਹਦੀ ਕਲਾ ਦੇ ਵਿੱਚ ਕੌਮ ਦੀ ਸੇਵਾ ਕੀਤੀ ਅਸੀਂ ਵੀ ਪੰਥ ਦੀ ਸੇਵਾ ਕਰ ਸਕੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ